ਸੋਸ਼ਲ ਮੀਡੀਆ 'ਤੇ Famous ਹੋਣ ਲਈ ਲੋਕ ਨਵੇਂ-ਨਵੇਂ ਟ੍ਰੈਂਡਸ ਫੋਲੋ ਕਰਦੇ ਨੇ ਤੇ ਇਹਨਾਂ ਟ੍ਰੈਂਡਸ ਦੇ ਵਿੱਚ ਨਵੇਂ-ਨਵੇਂ ਤਰੀਕੇ ਦੀਆਂ ਵੀਡੀਓਜ਼ ਬਣਾਉਂਦੇ ਨੇ, ਨਵੇਂ-ਨਵੇਂ ਤਰੀਕੇ ਦੇ ਸਾਊਂਡਸ ਯੂਜ਼ ਕਰਦੇ ਨੇ। ਪਰ ਇਸ ਸਭ ਦੇ ਚੱਲਦੇ ਇੱਕ ਜੋੜਾ ਜਿਸ ਨੇ ਬਹੁਤ ਹੀ ਅਲੱਗ ਅੰਦਾਜ਼ ਅਪਣਾਇਆ ਤੇ ਸੋਸ਼ਲ ਮੀਡੀਆ 'ਤੇ Famous ਹੋਣ ਦੇ ਲਈ Spiderman ਹੀ ਬਣ ਗਏ ਤੇ Spiderman ਬਣ ਕੇ ਜਦੋਂ ਉਹ ਸੜਕਾਂ 'ਤੇ ਘੁੰਮ ਰਹੇ ਸੀ, ਸਟੰਟ ਕਰ ਰਹੇ ਸੀ ਤੇ ਸਭ ਦੇ ਚੱਲਦੇ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ। ਜੀ ਹਾਂ, ਸੋਸ਼ਲ ਮੀਡੀਆ 'ਤੇ ਅਜਿਹੇ ਸਟੰਟ ਕਰਨੇ ਉਹਨਾਂ ਨੂੰ ਮਹਿੰਗੇ ਪੈ ਗਏ ਨੇ। ਸੋਸ਼ਲ ਮੀਡੀਆ 'ਤੇ Famous ਹੋਣ ਦੇ ਚੱਕਰ ਦੇ ਵਿੱਚ ਉਹਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿੱਤਾ, ਉਹ ਸਿੱਧਾ ਜੇਲ੍ਹ ਪਹੁੰਚ ਗਏ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇੱਕ ਜੋੜਾ ਹੈ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਦੇ ਲਈ Spiderman ਦੀ ਲੁੱਕ ਧਾਰ ਕੇ ਅਲੱਗ-ਅਲੱਗ ਤਰੀਕੇ ਦੀਆਂ ਵੀਡੀਓਜ਼ ਬਣਾਉਂਦਾ ਹੈ ਤਾਂ ਕਿ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਸਕਣ। ਪਰ ਇਹਨਾਂ ਦੀ ਇੱਕ ਵੀਡੀਓ ਇੰਨੀ ਕੁ ਜ਼ਿਆਦਾ ਵਾਇਰਲ ਹੋ ਗਈ ਕਿ ਉਹ ਸਿੱਧਾ ਪੁਲਿਸ ਤੱਕ ਪਹੁੰਚ ਜਾਂਦੀ ਹੈ ਤੇ ਜਦੋਂ ਪੁਲਿਸ ਨੇ ਵੀਡੀਓ ਵੇਖੀ ਤਾਂ ਉਹਨਾਂ ਨੂੰ ਮੋਟਰ ਵਹੀਕਲ ਐਕਟ ਦੇ ਤਹਿਤ ਗ੍ਰਿਫਤਾਰ ਕਰ ਲਿੱਤਾ ਗਿਆ, ਕਿਉਂਕਿ ਉਹਨਾਂ ਦੇ ਮੋਟਰਸਾਈਕਲ ਤੇ ਨਾ ਤਾਂ ਨੰਬਰ ਪਲੇਟ ਸੀ ਤੇ ਨਾ ਉਹਨਾਂ ਨੇ ਹੈਲਮਟ ਪਾਈ ਹੋਈ ਸੀ ਤੇ ਨਾ ਉਹਨਾਂ ਕੋਲ ਲਾਇਸੈਂਸ ਸੀ ਤੇ ਨਾ ਹੀ ਉਹਨਾਂ ਦੇ ਮੋਟਰਸਾਈਕਲ ਤੇ ਕੋਈ ਮਿਰਰ ਲੱਗਾ ਹੋਇਆ ਸੀ। ਤੇ ਇਹਨਾਂ ਸਭ ਚੀਜ਼ਾਂ ਦੇ ਚੱਲਦੇ ਪੁਲਿਸ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ, ਜਿਸ ਤੋਂ ਬਾਅਦ ਇਹ ਖਬਰ ਵੀ ਕਾਫੀ ਜ਼ਿਆਦਾ ਫੈਲ ਗਈ ਹੈ। ਤੇ ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਦੇ ਚੱਕਰ ਦੇ ਵਿੱਚ ਉਹ ਸਿੱਧਾ ਜੇਲ੍ਹ ਪਹੁੰਚ ਗਏ ਨੇ। ਤੇ ਹੁਣ ਜੇਕਰ ਤੁਸੀਂ ਵੀ ਅਜਿਹੀ ਕੋਈ ਹਰਕਤ ਕਰਦੇ ਹੋ, ਕੋਈ ਨਵਾਂ ਤਰੀਕਾ ਅਪਣਾਉਂਦੇ ਹੋ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਦਾ, ਤਾਂ ਇੱਕ ਵਾਰ ਜ਼ਰੂਰ ਇਹ ਖਬਰ ਸੁਣ ਲਓ, ਇਹ ਚੀਜ਼ਾਂ ਜਾਣ ਲਓ, ਕਿਉਂਕਿ ਚੀਜ਼ਾਂ ਜਾਣਨੀਆਂ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਨੇ। ਸੋਸ਼ਲ ਮੀਡੀਆ ਤੇ ਅਜਿਹੀ ਕੋਈ ਵੀ ਚੀਜ਼ ਨਾ ਕੀਤੀ ਜਾਵੇ ਜੋ ਕਿ ਤੁਹਾਨੂੰ ਰੀਅਲ ਜ਼ਿੰਦਗੀ ਦੇ ਵਿੱਚ ਮਹਿੰਗੀ ਪੈ ਜਾਏ।